ਗੁਰੂ ਕੀ ਗੋਲਕ ਗੁਰੂ ਘਰ ਆ ਰਹੀਆਂ ਸੰਗਤਾਂ ਪਾਸੋਂ ਠੱਗ ਕੇ ਆਪਣੇ ਘਰ ਲੈ ਕੇ ਜਾਣੀ, ਤਾਂ ਉਸ ਵੇਲੇ ਉਸ ਦੀ ਇਸ ਕਰਤੂਤ ਨੂੰ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੇ ਸੰਗਤਾਂ ਨੂੰ ਜਾਗਰੂਕ ਕਰਕੇ ਸੰਗਤਾਂ ਦੇ ਸਾਹਮਣੇ ਪੇਸ਼ ਕੀਤਾ। ਮੈਂ ਗੁਰੂ ਰਾਮਦਾਸ ਜੀ ਦੇ ਘਰ ਦਾ ਕੂਕਰ ਹੋਣ ਕਰਕੇ ਕੂਕ ਕੂਕ ਕੇ ਅੱਜ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਦੀ ਮਰਿਆਦਾ ਨੂੰ ਹੁਣ ਕੇਵਲ ਤੇ ਕੇਵਲ ਸਰਬੱਤ ਖਾਲਸਾ ਹੀ ਬਚਾ ਸਕਦਾ ਹੈ। ਮੈਂ ਸਮੁੱਚੇ ਖਾਲਸਾ ਪੰਥ ਨੂੰ ਜੋਦੜੀ ਕਰਦਾ ਹਾਂ ਕਿ ਸਮੁੱਚਾ ਖਾਲਸਾ ਪੰਥ, ਜਿਸ ਵਿੱਚ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਟਕਸਾਲਾਂ, ਸਿੰਘ ਸਭਾਵਾਂ, ਸਭਾ ਸੁਸਾਇਟੀਆਂ, ਕਮੇਟੀਆਂ ਇਕੱਤਰ ਹੋ ਕੇ ਸਰਬੱਤ ਖਾਲਸਾ ਬੁਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪਰਿਵਾਰ ਦੇ ਕਬਜ਼ੇ ਵਿੱਚੋਂ ਮੁਕਤ ਕਰਵਾਉਣ ਲਈ ਯਤਨਸ਼ੀਲ ਅਤੇ ਵਚਨਬੱਧ ਹੋਈਏ। ਮੈਨੂੰ ਪਤਾ ਹੈ ਕਿ ਮੇਰੇ ਇਸ ਐਲਾਨ ਨਾਲ ਮੇਰੇ ਮੇਰੇ ਕੋਲੋਂ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦੀ ਸੇਵਾ ਖੋਹੀ ਜਾ ਸਕਦੀ ਹੈ ਜਾਂ ਮੇਰੇ ਨਾਲ ਕੁਝ ਵੀ ਵਾਪਰ ਸਕਦਾ ਹੈ। ਸੰਗਤ ਜੀ, ਮੈਂ ਆਪਣਾ ਫਰਜ਼ ਸਮਝਦਿਆਂ ਹੋਇਆਂ, ਕਿਉਂਕਿ ਮੈਂ ਗੁਰੂ ਘਰ ਦਾ ਸੇਵਾਦਾਰ ਹਾਂ, ਬੇਸ਼ੱਕ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਛੋਟਾ ਜਿਹਾ ਇੰਪਲਾਈ ਹਾਂ, ਮੁਲਾਜ਼ਮ ਹਾਂ, ਪਰ ਉਹਦੇ ਨਾਲੋਂ ਵੀ ਮੇਰੀ ਵੱਡੀ ਜ਼ਿੰਮੇਵਾਰੀ ਹੈ ਕਿ ਮੈਂ ਗੁਰੂ ਕਾ ਸਿੱਖ ਹਾਂ ਔਰ ਮੈਂ ਉਸ ਮਹਾਨ ਪਵਿੱਤਰ ਪਦਵੀ ਦੇ ਉੱਤੇ ਸੇਵਾ ਕਰ ਰਿਹਾ ਹਾਂ ਜਿਸ ਪਦਵੀ ਦੇ ਉੱਤੇ ਕਦੇ ਬੈਠ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਸੇਵਾ ਕੀਤੀ ਸੀ। ਮੈਂ ਆਪਣਾ ਇਸ ਫਰਜ਼ ਸਮਝਦਾ ਹਾਂ ਕਿ ਮੈਂ ਸੰਗਤ ਨੂੰ ਇਹ ਸਭ ਕੁਝ ਤੋਂ ਜਾਗਰੂਕ ਕਰਾਂ, ਜਾਣੂ ਕਰਵਾਵਾਂ। ਮੈਂ ਆਪਣਾ ਫਰਜ਼ ਨਿਭਾਇਆ ਹੈ ਤੇ ਸਮੁੱਚਾ ਖਾਲਸਾ ਪੰਥ ਇਕੱਤਰ ਹੋ ਕੇ ਆਪਣਾ ਫਰਜ਼ ਨਿਭਾਵੇ। ਖਾਲਸਾ ਜੀ, ਆਓ ਆਪਾਂ ਸਾਰੇ ਆਪਣੇ ਪੰਥ ਦੀ ਖਾਤਰ ਇਕੱਤਰ ਹੋਈਏ, ਗਿਲੇ ਸ਼ਿਕਵੇ ਭੁਲਾ ਕੇ ਇੱਕ ਮੰਚ ਤੇ ਇਕੱਤਰ ਹੋ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜਸ਼ੀਲ ਹੋਈਏ। ਸਾਡੇ ਇਤਿਹਾਸ ਦਾ ਜ਼ਿਕਰ ਹੈ ਕਿ ਜਦ ਜਦ ਪੰਥ ਉੱਤੇ ਕੋਈ ਵਿਪਤਾ ਪਈ, ਬੇਸ਼ੱਕ ਸਾਡਾ ਪੰਥ ਜਿਹੜਾ ਉਹ ਮਿਸਲਾਂ ਵਿੱਚ ਵੰਡਿਆ ਹੋਇਆ ਸੀ, ਧੜਿਆਂ ਵਿੱਚ ਵੰਡਿਆ ਹੋਇਆ ਸੀ, ਪਰ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਾਰੀਆਂ ਮਿਸਲਾਂ ਨੇ ਆਪਸੀ ਵਖਰੇਵੇਂ ਭੁਲਾ ਕੇ, ਗਿਲੇ ਸ਼ਿਕਵੇ ਭੁਲਾ ਕੇ ਇਕੱਤਰ ਹੋ ਕੇ ਤੇ ਆਈ ਹੋਈ ਮੁਸੀਬਤ ਦਾ ਟਾਕਰਾ ਰਲ ਮਿਲ ਕੇ ਤਾਕਤ ਦੇ ਨਾਲ ਕੀਤਾ ਔਰ ਉਹਨਾਂ ਦੇ ਉੱਤੇ ਜਿੱਤ ਹਾਸਲ ਕੀਤੀ। ਇਤਿਹਾਸ ਦਾ ਜ਼ਿਕਰ ਹੈ, ਮਿਸਲ ਵੰਡ ਅਬ ਕਬਹੂ ਨਾ ਪਾਵਹੁ, ਰਲ ਮਿਲ ਕਰ ਦੁਰ ਪੰਥ ਬਚਾਵੋ। ਖਾਲਸਾ ਜੀ, ਹੁਣ ਵਕਤ ਹੈ ਕਿ ਪੰਥ ਦੀ ਸੇਵਾ ਕੀਤੀ ਜਾਏ, ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕੀਤੇ ਜਾਣ ਔਰ ਇੱਕ ਪਰਿਵਾਰ ਦੇ ਕਬਜ਼ੇ ਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੁਕਤ ਕਰਵਾਇਆ ਜਾਏ। ਔਰ ਇਹ ਤਾਂ ਹੀ ਸੰਭਵ ਹੋ ਸਕਦਾ ਹੈ ਜੇਕਰ ਸਮੁੱਚਾ ਖਾਲਸਾ ਪੰਥ ਇਕੱਤਰ ਹੋਵੇ, ਸਰਬੱਤ ਖਾਲਸਾ ਬੁਲਾ ਕੇ ਗੁਰਮਤੇ ਕਰਕੇ ਤੇ ਫਿਰ ਆਪਾਂ ਜੋ ਅਗਲਾ ਪ੍ਰੋਗਰਾਮ ਹੈ ਉਹ ਉਲੀਕਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਜਥੇਬੰਦੀਆਂ ਤੁਹਾਡੇ ਨਾਲ ਆਈਆਂ ਇਸ ਗੱਲ ਨੂੰ ਲੈ ਕੇ ਸਰਬੱਤ ਖਾਲਸਾ ਬੁਲਾਉਣ ਲਈ? ਕਿਸੇ ਨੇ ਹਾਮੀ ਭਰੀ ਹੋਰ ਕੋਈ ਜਥੇ?
ਬਿਲਕੁਲ, ਬਹੁਤ ਟੈਲੀਫੋਨ ਆ ਰਹੇ ਨੇ, ਦੇਸ਼ ਵਿੱਚੋਂ ਵੀ ਆ ਰਹੇ ਨੇ, ਪ੍ਰਦੇਸ਼ ਵਿੱਚੋਂ ਵੀ ਟੈਲੀਫੋਨ ਆ ਰਹੇ ਨੇ। ਇਥੋਂ ਤੱਕ ਵੀ ਲੋਕ ਕਹਿ ਰਹੇ ਨੇ ਕਿ ਤੁਸੀਂ ਇੱਕ ਜ਼ਿੰਮੇਵਾਰੀ ਵਾਲੀ ਪਦਵੀ ਤੇ ਬੈਠੇ ਹੋਏ ਹੋ, ਇੰਨਾ ਕੁਝ ਵਾਪਰ ਰਿਹਾ, ਤਿੰਨ ਸੌ ਅਠਾਈ ਪਾਵਨ ਸਰੂਪ ਗੁਰੂ ਸਾਹਿਬ ਜੀ ਦੇ, ਉਹਨਾਂ ਬਾਰੇ ਕੋਈ ਪਤਾ ਨਹੀਂ ਹੈ ਕਿ ਉਹ ਪਾਵਨ ਸਰੂਪ ਕਿੱਥੇ ਨੇ। ਔਰ ਇਥੋਂ ਤੱਕ ਵੀ ਜੋ ਸਵਾਲ ਨੇ ਉਹ ਆਉਂਦੇ ਨੇ, ਲੋਕ ਕਹਿ ਦਿੰਦੇ ਨੇ ਕਿ ਤੁਸਾਂ ਮੂੰਹ ਦੇ ਵਿੱਚ ਘੁੰਗਣੀਆਂ ਪਾਈਆਂ ਹੋਈਆਂ ਨੇ, ਤੁਸੀਂ ਬੋਲਦੇ ਕਿਉਂ ਨਹੀਂ? ਤੇ ਗੁਰਮੁਖ ਆਪਣਾ ਫਰਜ਼ ਸਮਝਦੇ ਹੋਇਆਂ ਮੈਂ ਅੱਜ ਇਹ ਐਲਾਨ ਇੱਥੇ ਕੀਤਾ ਕਿ ਸਰਬੱਤ ਜਥੇਬੰਦੀਆਂ ਇਕੱਠੀਆਂ ਹੋਣ ਤੇ ਇਕੱਠੀਆਂ ਹੋ ਕੇ ਸਰਬੱਤ ਖਾਲਸਾ ਬੁਲਾ ਕੇ ਜੋ ਅਗਲਾ ਪ੍ਰੋਗਰਾਮ ਹੈ ਉਹਦੇ ਵੱਲ ਵਧਣ ਦਾ ਯਤਨ ਕਰਨ।
ਅੱਛਾ ਸਰ, ਤੁਸੀਂ ਤੁਸੀਂ ਛੁੱਟੀਆਂ ਤੇ ਚੱਲ ਰਹੇ ਹੋ, ਅਸਲ ਕਾਰਨ ਕੀ ਹੈ? ਸੰਗਤ ਜਾਣਨਾ ਚਾਹੁੰਦੀ ਹੈ ਕਿ ਇਹਨਾਂ ਦਿਨਾਂ 'ਚ ਤੁਹਾਡੇ ਨਾਲ ਐਸਜੀਪੀਸੀ ਨਾਲ ਕੋਈ ਸੰਪਰਕ ਨਹੀਂ।
ਦੇਖੋ, ਬੇਸ਼ੱਕ ਛੁੱਟੀ ਮੈਂ ਆਪਣੀ ਆਪਣੇ ਸਾਈਨਾਂ ਹੇਠ ਲਿਖ ਕੇ ਭੇਜੀ ਹੋਈ ਹੈ ਕਿ ਦੇਸ਼ ਪ੍ਰਦੇਸ਼ ਦੇ ਵਿੱਚ ਮੇਰੇ ਪੰਥਕ ਔਰ ਪਰਿਵਾਰਕ ਰੁਝੇਵੇਂ ਹੋਣ ਕਾਰਨ ਮੈਨੂੰ ਛੁੱਟੀ ਦਿੱਤੀ ਜਾਏ, ਪਰ ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਮੇਰੇ ਛੁੱਟੀ ਜਾਣ ਦੇ ਪਿੱਛੇ ਕਾਰਨ ਕੀ ਹੈ, ਕਿਉਂਕਿ ਤਰਨਤਾਰਨ ਦੀ ਜ਼ਿਮਨੀ ਚੋਣ ਵੇਲੇ ਮੇਰੇ ਉੱਤੇ ਦਬਾਅ ਪਾਇਆ ਗਿਆ ਕਿ ਸਾਡੇ ਹੱਕ ਵਿੱਚ ਤੁਸੀਂ ਬਿਆਨ ਦੇਵੋ ਕਿ ਸੰਗਤ ਵੋਟਾਂ ਅਕਾਲੀ ਦਲ ਨੂੰ ਪਾਵੇ। ਮੈਂ ਕਿਹਾ ਕਿ ਜਿਸ ਪਦਵੀ ਦੇ ਉੱਤੇ ਮੈਂ ਬੈਠਾ ਹੋਇਆ ਹਾਂ, ਮੈਂ ਉਸ ਪਦਵੀ ਉੱਤੇ ਬੈਠ ਕੇ ਅਜਿਹਾ ਨਹੀਂ ਕਰ ਸਕਦਾ। ਤੇ ਫਿਰ ਮੈਨੂੰ ਇੱਥੋਂ ਤੱਕ ਵੀ ਕਿਹਾ ਗਿਆ ਕਿ ਤੁਸੀਂ ਦੋ ਦਸੰਬਰ ਵਾਲਾ ਜਿਹੜਾ ਸਾਰਾ ਇਲਜ਼ਾਮ ਹੈ ਉਹ ਬੀਜੇਪੀ ਦੇ ਉੱਤੇ ਲਾ ਦਿਓ, ਉਹ ਤੁਸੀਂ ਆਰਐਸਐਸ ਉੱਤੇ ਲਾ ਕੇ ਤੇ ਇਹ ਕਹਿ ਦਿਓ ਕਿ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋਈ ਹੈ ਕਿ ਦੋ ਦਸੰਬਰ ਨੂੰ ਜੋ ਫੈਸਲਾ ਕੀਤਾ ਗਿਆ, ਮੈਨੂੰ ਗੁੰਮਰਾਹ ਕੀਤਾ ਗਿਆ। ਇਹ ਸਾਰਾ ਕੁਝ ਕਰਨ ਤੋਂ ਮੈਂ ਇਨਕਾਰ ਕੀਤਾ ਕਿ ਮੈਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖਲੋ ਕੇ ਜੋ ਅਸੀਂ ਐਲਾਨ ਕੀਤਾ, ਜੋ ਫੈਸਲਾ ਕੀਤਾ, ਔਰ ਅਸੀਂ ਉੱਥੇ ਇਹ ਗੱਲ ਗੁਰੂ ਕੀ ਹਜ਼ੂਰੀ ਵਿੱਚ ਕਹੀ ਕਿ ਸਾਡੇ ਉੱਤੇ ਕਿਸੇ ਕਿਸਮ ਦਾ ਕੋਈ ਵੀ ਦਬਾਅ ਨਹੀਂ ਹੈ। ਅਸੀਂ ਜੋ ਵੀ ਫੈਸਲਾ ਕਰ ਰਹੇ ਹਾਂ, ਇਹ ਪੰਜ ਸਿੰਘ ਸਾਹਿਬਾਨ ਆਪਸ ਵਿੱਚ ਰਲ ਮਿਲ ਕੇ ਫੈਸਲਾ ਕਰ ਰਹੇ ਹਾਂ। ਤੇ ਜੋ ਮੈਂ ਫਸੀਲ ਦੇ ਉੱਤੋਂ ਐਲਾਨ ਦੋ ਦਸੰਬਰ ਨੂੰ ਕੀਤਾ, ਉਹਦੇ ਤੋਂ ਮੈਂ ਇੱਕ ਇੰਚ ਵੀ, ਇੱਕ ਸੂਤਰ ਭਰ ਵੀ ਜਿਹੜਾ ਉਹ ਪਿੱਛੇ ਨਹੀਂ ਹਟ ਸਕਦਾ। ਮੈਨੂੰ ਫਿਰ ਛੁੱਟੀ ਲੈਣ ਵਾਸਤੇ ਜਿਹੜਾ ਸੀ ਮਜਬੂਰ ਕੀਤਾ ਗਿਆ ਤੇ ਮੈਂ ਜਿਹੜੀ ਛੁੱਟੀ ਸੀ ਫਿਰ ਉਹ ਅਪਲਾਈ ਕਰ ਦਿੱਤੀ।
ਤੁਸੀਂ ਮਾਨਯੋਗ ਹਾਈ ਕੋਰਟ ਵਿੱਚ ਵੀ ਆਪਣੇ ਪਦ ਨੂੰ ਹਟਾਏ ਜਾਣ ਤੇ ਖਦਸ਼ੇ ਨੂੰ ਲੈ ਕੇ ਪਟੀਸ਼ਨ ਪਾਈ, ਉਸ ਨੂੰ ਵਾਪਸ ਕਿਉਂ ਲਿਆ?
ਗਿਆਨੀ ਜੀ, ਗਿਆਨੀ ਜੀ, ਗਿਆਨੀ, ਜਿਸ ਤਰ੍ਹਾਂ
ਦੇਖੋ, ਇਹ ਠੀਕ ਹੈ ਕਿ ਹਾਈ ਕੋਰਟ ਵਿੱਚ ਮੈਂ ਪਟੀਸ਼ਨ ਪਾਈ ਸੀ, ਲੇਕਿਨ ਸੰਗਤ ਤੇ ਸੰਗਤ ਨੇ ਮੈਨੂੰ ਬਹੁਤ ਜ਼ਿਆਦਾ ਕਿਹਾ ਕਿ ਇਸ ਪਦਵੀ ਤੇ ਹੁੰਦਿਆਂ ਹੋਇਆਂ ਤੁਹਾਨੂੰ ਹਾਈ ਕੋਰਟ ਪਟੀਸ਼ਨ ਨਹੀਂ ਪਾਉਣੀ ਚਾਹੀਦੀ, ਔਰ ਸੰਗਤ ਦੀ ਭਾਵਨਾ ਦੀ ਕਦਰ ਕਰਦਿਆਂ ਹੋਇਆਂ, ਉਹਨਾਂ ਦੇ ਹੁਕਮਾਂ ਅੱਗੇ ਸਿਰ ਝੁਕਾਉਂਦਿਆਂ ਹੋਇਆਂ ਮੈਂ ਜਿਹੜੀ ਆਪਣੀ ਪਟੀਸ਼ਨ ਸੀ ਉਹ ਉਸ ਵੇਲੇ ਵਾਪਸ ਲੈ ਲਈ।
ਤੁਸੀਂ ਕਹਿੰਦੇ ਜੀ, ਜਿਸ ਤਰ੍ਹਾਂ ਦੋ ਦਸੰਬਰ ਦਾ ਫੈਸਲਾ ਸੁਣਾਇਆ, ਤੁਸੀਂ ਆਪ ਹੀ ਉਸ ਵੇਲੇ ਸਰਕਾਰ ਦੇ ਲੀਡਰਾਂ ਨੂੰ ਤਨਖਾਹੀਆ ਕਰਾਰ ਦਿੱਤਾ, ਉਹਨਾਂ ਨੇ ਤਨਖਾਹ ਵੀ ਭੁਗਤ ਲਈ। ਦੂਸਰੇ ਪਾਸੇ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰ ਰਹੇ ਹੋ, ਐਸਆਈਟੀ ਵੀ ਬਣੀ ਹੋਈ ਹੈ, ਤਾਂ ਇੱਕ ਇਨਵੈਸਟੀਗੇਸ਼ਨ ਵੀ ਚੱਲ ਰਹੀ ਹੈ, ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਵੀ ਕਰਾਰ ਦਿੱਤਾ ਸੀਗਾ, ਤਾਂ ਫਿਰ ਹੁਣ ਕਿਉਂ ਜ਼ਰੂਰਤ ਪੈ ਰਹੀ ਹੈ? ਤੁਸੀਂ ਕਹਿ ਰਹੇ ਕਿ ਸਰਬੱਤ ਖਾਲਸਾ ਹੀ ਬੁਲਾਇਆ ਜਾਵੇ, ਤੁਹਾਨੂੰ ਲੱਗ ਰਿਹਾ ਕਿ ਜੋ ਚੀਜ਼ਾਂ ਹੁਣ ਤੱਕ ਹੋ ਰਹੀਆਂ ਸੈਟੀਸਫਾਈ ਨਹੀਂ ਹੋ ਪਾ ਰਹੇ?
ਬਿਲਕੁਲ ਅਸੀਂ ਸੈਟੀਸਫਾਈਡ ਨਹੀਂ ਹਾਂ, ਇਸੇ ਕਰਕੇ ਜ਼ਰੂਰਤ ਹੈ, ਕਿਉਂਕਿ ਜੇਕਰ ਕੋਈ ਕਿਸੇ ਤਰ੍ਹਾਂ ਦਾ ਕੋਈ ਅਪਰਾਧ ਕਰਦਾ ਹੈ ਤੇ ਉਹਦੇ ਖਿਲਾਫ ਉਵੇਂ ਦੀ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਜੋ ਕਿ ਨਹੀਂ ਹੋ ਰਹੀ। ਇਸੇ ਕਰਕੇ ਜ਼ਰੂਰਤ ਹੈ ਕਿ ਅੱਜ ਇੱਕ ਪਰਿਵਾਰ ਦੇ ਕਬਜ਼ੇ ਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਾਹਰ ਕੱਢਿਆ ਜਾਏ।
ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਐਸਜੀਪੀਸੀ ਵੀ ਕਹਿੰਦੀ ਹੈ ਕਿ ਇਹ ਕਲੈਰੀਕਲ ਮਿਸਟੇਕ ਹੈਗੀ ਹੈ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਵੀ ਕਹਿੰਦੇ ਨੇ ਕਿ ਇਹ ਕਲੈਰੀਕਲ ਮਿਸਟੇਕ ਹੈ।
ਸਰਬੱਤ ਖਾਲਸਾ ਵਾਸਤੇ ਸਾਡੇ ਕੋਲ ਕਿਹੜਾ ਸਥਾਨ ਹੈ?
ਤੁਸੀਂ ਕੀ ਮੰਨਦੇ ਹੋ ਕਿ ਵਾਕਈ ਕਲੈਰੀਕਲ ਮਿਸਟੇਕ ਹੈ ਕਿ ਜਾਂ ਵਾਕਈ ਕੋਈ ਸਾਜ਼ਿਸ਼ ਹੋਈ?
ਦੇਖੋ, ਜੋ ਕੁਝ ਵੀ ਹੈ, ਮੈਂ ਪਹਿਲਾਂ ਵੀ ਦੋ ਵਾਰ ਪ੍ਰੈਸ ਨੂੰ ਇਹ ਬਿਆਨ ਦੇ ਚੁੱਕਾ ਕਿ ਜੋ ਕੁਝ ਵੀ ਹੈ ਸੰਗਤ ਦੇ ਸਾਹਮਣੇ ਸਚਾਈ ਆਉਣੀ ਚਾਹੀਦੀ ਹੈ।
ਜਿਹੜਾ ਤਰਨਤਾਰਨ ਦਾ ਤੁਸੀਂ ਦੱਸਿਆ ਵੀ ਤਰਨਤਾਰਨ ਦੀ ਇਲੈਕਸ਼ਨ ਨੂੰ ਲੈ ਕੇ ਦਬਾਅ ਪਾਇਆ ਗਿਆ ਸੀਗਾ, ਉਹ ਦਬਾਅ ਕਿਹੋ ਜਿਹਾ ਸੀਗਾ ਤੇ ਕੀ ਕਿਹਾ ਗਿਆ ਸੀ ਤੁਹਾਨੂੰ ਕਹਿਣ ਦੇ ਲਈ?
ਮੈਨੂੰ ਤਰਨਤਾਰਨ ਦੇ ਜ਼ਿਮਨੀ ਚੋਣ ਵੇਲੇ ਇਹ ਕਿਹਾ ਗਿਆ ਕਿ ਤੁਸੀਂ ਸਾਡੇ ਹੱਕ ਵਿੱਚ ਵੋਟਾਂ ਪਾਉਣ ਵਾਸਤੇ ਬਿਆਨ ਦੇਵੋ। ਮੈਂ ਕਿਹਾ ਮੈਂ ਜਿਸ ਪਦਵੀ ਤੇ ਬੈਠਾ ਹੋਇਆ ਹਾਂ, ਮੈਂ ਉਸ ਪਦਵੀ ਤੇ ਬੈਠ ਕੇ ਰਾਜਨੀਤਿਕ ਬਿਆਨ ਨਹੀਂ ਦੇ ਸਕਦਾ। ਔਰ ਉਸ ਤੋਂ ਬਾਅਦ ਫਿਰ ਕਿਹਾ ਗਿਆ ਕਿ ਤੁਸੀਂ ਇਹ ਕਹਿ ਦਿਓ ਕਿ ਦੋ ਦਸੰਬਰ ਦਾ ਜਿਹੜਾ ਫੈਸਲਾ ਸੀ ਉਹ ਬੀਜੇਪੀ ਤੇ ਆਰਐਸਐਸ ਦੇ ਕਹਿਣ ਤੇ ਜਿਹੜਾ ਸੀਗਾ ਉਹ ਫੈਸਲਾ ਕੀਤਾ, ਮੈਨੂੰ ਗੁੰਮਰਾਹ ਕੀਤਾ ਗਿਆ, ਮੇਰੇ ਕੋਲੋਂ ਉਹ ਗਲਤ ਫੈਸਲਾ ਹੋਇਆ। ਤੇ ਮੈਂ ਕਿਹਾ ਜੇ ਮੈਂ ਇੱਕ ਸੂਤਰ ਭਰ ਵੀ ਆਪਣੇ ਕਹੇ ਹੋਏ ਵਚਨਾਂ ਤੋਂ ਜੋ ਫਸੀਲ ਤੋਂ ਅਸੀਂ ਫੈਸਲਾ ਕੀਤਾ ਉਹ ਤੋਂ ਪਿੱਛੇ ਹਟਣ ਲਈ ਬਿਲਕੁਲ ਵੀ ਤਿਆਰ ਨਹੀਂ।
ਗਿਆਨੀ ਜੀ, ਇੱਕ
ਸਿੰਘ ਸਾਹਿਬ ਸਿੰਘ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਅਸੀਂ ਪ੍ਰੈਸ਼ਰ ਤੋਂ ਖਤਮ ਹੋਣਾ ਚਾਹੁੰਦੇ ਹਾਂ, ਲੇਕਿਨ ਹਾਲੇ ਵੀ ਤੁਸੀਂ ਕਦੋਂ ਵੀ ਗੱਲ ਕਰ ਰਹੇ ਹੋ, ਇੱਕ ਪਰਿਵਾਰ ਕਹਿ ਰਹੇ, ਖੁੱਲ੍ਹ ਕੇ ਨਾਮ ਕਿਉਂ ਨਹੀਂ ਸਾਹਮਣੇ ਆ?
ਬਿਲਕੁਲ, ਇੱਕ ਪਰਿਵਾਰ ਸਭ ਨੂੰ ਪਤਾ ਹੈ ਕਿ ਬਾਦਲ ਪਰਿਵਾਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧ ਤੇ ਕਬਜ਼ਾ ਹੈ। ਜੇਕਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਨੂੰ, ਮੁੱਖ ਗ੍ਰੰਥੀ ਨੂੰ ਤਾਬੇ ਬੈਠਣ ਤੋਂ ਰੋਕਿਆ ਜਾ ਸਕਦਾ ਹੈ, ਇਹ ਕਿਹਾ ਜਾ ਸਕਦਾ ਹੈ ਕਿ ਜਦ ਇਹ ਬੈਠਦੇ ਨੇ ਤੇ ਇਹਨਾਂ ਨੂੰ ਦੇਖ ਕੇ ਮੇਰੇ ਸੀਨੇ 'ਚ ਅੱਗ ਲੱਗਦੀ ਹੈ, ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਹੈ ਕਿ ਜੋ ਬਾਦਲ ਪਰਿਵਾਰ ਕਹਿੰਦਾ ਉਹ ਹੁੰਦਾ ਹੈ। ਔਰ ਇੱਥੋਂ ਤੱਕ ਵੀ ਹੈ ਕਿ ਪਿਛਲੇ ਸਾਲ ਮੈਂ ਜੂਨ ਦੇ ਮਹੀਨੇ ਇੱਕ ਛੁੱਟੀ ਅਪਲਾਈ ਕੀਤੀ ਸੀ ਔਰ ਮੇਰੀ ਛੁੱਟੀ ਕੈਂਸਲ ਕਰ ਦਿੱਤੀ ਗਈ। ਮੈਂ ਪੁੱਛਿਆ ਕਿ ਮੇਰੀ ਛੁੱਟੀ ਕੈਂਸਲ ਕਿਉਂ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਵੱਡੇ ਘਰ ਵਾਲਿਆਂ ਨੇ ਛੁੱਟੀ ਦੇਣ ਦੀ ਜਿਹੜੀ ਆਗਿਆ ਹੈ ਉਹ ਨਹੀਂ ਦਿੱਤੀ। ਜੇ ਮੈਂ ਵੱਡੇ ਘਰ ਵਾਲਿਆਂ ਦੇ ਨਾਲ ਕਿਸੇ ਤਰੀਕੇ ਦੇ ਨਾਲ ਕੋਈ ਰਾਬਤਾ ਕੀਤਾ, ਉੱਥੋਂ ਇਹ ਕਿਹਾ ਗਿਆ ਕਿ ਤੁਸੀਂ ਬਾਹਰ ਜਾ ਕੇ ਸਾਡੇ ਖਿਲਾਫ ਪ੍ਰਚਾਰ ਕਰਦੇ ਹੋ, ਇਸ ਕਰਕੇ ਤੁਹਾਡੀ ਛੁੱਟੀ ਜਿਹੜੀ ਹੈ ਉਹ ਕੈਂਸਲ ਕੀਤੀ ਗਈ ਹੈ।
ਵੱਡੇ ਘਰ ਵਾਲਿਆਂ ਦਾ ਮਤਲਬ?
ਵੱਡੇ ਘਰ ਵਾਲੇ ਆਪ ਜਾਣਦੇ ਹੋ, ਬਾਦਲ ਪਰਿਵਾਰ।
ਅੱਛਾ, ਐਸਜੀਪੀਸੀ ਦੀ ਜ਼ਮੀਨਾਂ ਨੂੰ ਖੁਰਦ-ਬੁਰਦ ਨੂੰ ਲੈ ਕੇ ਵੀ ਗਿਆਨੀ ਹਰਪ੍ਰੀਤ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਵੱਲੋਂ ਵੀ ਸਵਾਲ ਚੁੱਕੇ ਗਏ ਹੈ।
ਅੱਛਾ, ਇੱਕ ਬੁੱਢਾ ਦਲ ਦੀ।
ਕੀ ਲੱਗ ਰਿਹਾ ਹੈਗਾ ਹੈ ਕਿ ਉਹਦਾ ਵੇਰਵਾ ਮਿਲ ਪਾਏਗਾ?
ਦੇਖੋ, ਜੋ ਨਿਯਮਾਂ ਦੇ ਅਨੁਸਾਰ ਜਿਹੜੀ ਕੋਈ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ੍ਰੀ ਦਰਬਾਰ ਸਾਹਿਬ ਨੂੰ ਜਾਂ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਕੋਈ ਭੇਟਾ ਕਰਦਾ ਹੈ, ਕੋਈ ਡੋਨੇਟ ਕਰਦਾ ਹੈ, ਉਹਦੇ ਇੱਕ ਨਿਯਮ ਨੇ, ਉਹਨਾਂ ਨਿਯਮਾਂ ਦੇ ਤਹਿਤ ਹੀ ਉਹ ਜ਼ਮੀਨ ਵੇਚੀ ਜਾ ਸਕਦੀ ਹੈ ਜਾਂ ਉਹ ਪੈਸਾ ਕਿਸੇ ਉਸੇ ਉਹੋ ਜਿਹੇ ਕੰਮ ਵਾਸਤੇ ਵਰਤਿਆ ਜਾ ਸਕਦਾ ਹੈ। ਜ਼ਮੀਨ ਦਾ ਪੈਸਾ, ਪ੍ਰਾਪਰਟੀ ਦਾ ਪੈਸਾ ਕੇਵਲ ਪ੍ਰਾਪਰਟੀ ਵਾਸਤੇ ਵਰਤਿਆ ਜਾ ਸਕਦਾ ਹੈ, ਪ੍ਰਾਪਰਟੀ ਦਾ ਪੈਸਾ ਕਿਸੇ ਹੋਰ ਪਰਪਜ਼ ਵਾਸਤੇ ਨਹੀਂ ਵਰਤਿਆ ਜਾ ਸਕਦਾ। ਇਸ ਕਰਕੇ ਉਹ ਪੈਸੇ, ਜਿਵੇਂ ਭੱਠਾ ਸਾਹਿਬ ਦੀ ਜ਼ਮੀਨ ਵੇਚੀ ਗਈ, ਉਹਦਾ ਪੈਸਾ ਇੱਕ ਕਰੋੜ ਬੱਤੀ ਲੱਖ ਰੁਪਈਆ ਖੁਲਾਸਾ ਵੀ ਹੋਇਆ ਕਿ ਉੱਥੋਂ ਦੇ ਮੈਨੇਜਰ ਦੇ ਨਿੱਜੀ ਖਾਤੇ ਦੇ ਵਿੱਚ ਪੈਸੇ ਗਏ। ਇਹ ਇੱਕ ਬਹੁਤ ਵੱਡੀ ਇੱਕ ਇਹ ਅਪਰਾਧ ਹੈ।
ਅੱਛਾ, ਬੁੱਢੇ ਦਲ ਦੇ ਮੁਖੀ ਬਾਬਾ ਅ, ਬਲਬੀਰ ਸਿੰਘ ਹੋਣਾ ਦਾ ਵੀ ਬਿਆਨ ਆਇਆ। ਉਹਨਾਂ ਨੇ ਕਿਹਾ ਸੀ ਕਿ ਐਸਜੀਪੀਸੀ ਦੇ ਮੈਨੇਜਰ ਜਿਹੜੇ ਨੇ ਉਹ ਖੁੱਲ ਕੇ ਲੁੱਟ ਖਸੁੱਟ ਕਰ ਰਹੇ ਹੋ। ਕਹਿੰਦੇ ਇੱਕ ਮੌਕਾ ਸਾਨੂੰ ਦੇ ਦਿਓ, ਮਤਲਬ ਘੱਟੋ ਘੱਟ ਅਸੀਂ ਲੁੱਟ ਖਸੁੱਟ ਤਾਂ ਨਹੀਂ ਕਰਾਂਗੇ।
ਦੇਖੋ, ਲੁੱਟ ਖਸੁੱਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੋਣੀ ਅੱਤ ਮੰਦਭਾਗੀ ਹੈ, ਕਿਉਂਕਿ ਇੱਕ ਇੱਕ ਦੋ ਤੋਂ ਦਸ ਦਸ ਵੀਹ ਵੀਹ ਰੁਪਈਏ, ਸੌ ਸੌ ਰੁਪਈਆ ਹਰ ਇੱਕ ਧਰਮ ਦਾ ਕੋਈ ਵਿਅਕਤੀ ਜਦ ਕੋਈ ਉੱਥੇ ਮੱਥਾ ਟੇਕਣ ਜਾਂਦਾ ਹੈ, ਆਪਣੀ ਸ਼ਰਧਾ ਦੇ ਭਾਵਨਾ ਦੇ ਅਨੁਸਾਰ ਗੁਰੂ ਕੀ ਗੋਲਕ ਵਿੱਚ ਪੈਸੇ ਪਾ ਕੇ ਮੱਥਾ ਟੇਕਦਾ ਹੈ ਤੇ ਉਸ ਪੈਸੇ ਦੇ ਨਾਲ ਆਪਣੀਆਂ ਜੇਬਾਂ ਭਰਨੀਆਂ, ਇਹ ਇਹ ਤੋਂ ਵੱਡਾ ਅਪਰਾਧ ਹੋਰ ਕੀ ਹੋ ਸਕਦਾ ਹੈ? ਤਾਂ ਹੀ ਉਹਨਾਂ ਨੇ ਇਹ ਸਾਰੇ ਵਰਤਾਰੇ ਤੋਂ ਦੁਖੀ ਹੋ ਕੇ ਉਹਨਾਂ ਨੇ ਗੱਲ ਕਹੀ ਹੈ ਕਿ ਜੇਕਰ ਤੁਸੀਂ ਪ੍ਰਬੰਧ ਨਹੀਂ ਚਲਾ ਸਕਦੇ ਤੇ ਇਹ ਪ੍ਰਬੰਧ ਸਾਨੂੰ ਦੇ ਦਿਓ। ਇਹਦਾ ਮਤਲਬ ਸ਼੍ਰੋਮਣੀ ਕਮੇਟੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਇਸ ਪੱਖ ਤੋਂ ਕਮਜ਼ੋਰ ਪੈ ਚੁੱਕੀ ਹੈ। ਉਹਨੂੰ ਤਕੜੇ ਹੋਣ ਦੀ ਲੋੜ ਹੈ ਤਾਂ ਕਿ ਐਸੇ ਵਰਤਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨਾ ਵਾਪਰਨ।
ਤੁਸੀਂ ਵੀ ਇਹ ਮੰਨਦੇ ਹੋ ਕਿ ਲੁੱਟ ਖਸੁੱਟ ਹੋ ਰਹੀ ਹੈ?
ਖਾਲਸੇ ਵਾਸਤੇ ਸਾਰੀਆਂ ਸਿੱਖ ਜਥੇਬੰਦੀਆਂ ਇਕੱਠੀਆਂ ਹੋਣ।
ਬਿਲਕੁਲ, ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇਕੱਠਿਆਂ ਹੋਣਾ ਚਾਹੀਦਾ ਹੈ। ਸਾਨੂੰ ਆਪਣੇ ਇਤਿਹਾਸ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਮਿਸਲ ਵੰਡ ਅਬ ਕਬੂ ਨਾ ਪਾਵੋ, ਰਲ ਮੇਲ ਕਰ ਦੁਰ ਪੰਥ ਬਚਾਵੋ। ਮੈਂ ਬੇਨਤੀ ਕੀਤੀ ਹੈ ਕਿ ਜਦ ਵੀ ਪਹਿਲੇ ਸਮਿਆਂ ਦੇ ਵਿੱਚ ਮਿਸਲਾਂ ਸਨ, ਜਥੇਬੰਦੀਆਂ ਸਨ, ਬੇਸ਼ੱਕ ਧੜੇ ਸਨ, ਪਰ ਜਦ ਪੰਥ ਉੱਤੇ ਕਿਸੇ ਪ੍ਰਕਾਰ ਦੀ ਕੋਈ ਭੀੜ ਪੈਂਦੀ ਸੀ, ਕੋਈ ਹਮਲਾ ਕਰਦਾ ਸੀ, ਤੇ ਸਾਰੀਆਂ ਮਿਸਲਾਂ ਜਥੇ ਜਥੇ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰਿਆ ਕਰਦੇ ਸਨ ਔਰ ਉਹਦੇ ਤੇ ਜਿੱਤ ਪ੍ਰਾਪਤ ਕਰਿਆ ਕਰਦੇ ਸਨ। ਹੁਣ ਸਾਡੇ ਵਿੱਚ ਵੰਡੀਆਂ ਪੈ ਚੁੱਕੀਆਂ ਨੇ ਤੇ ਅਸੀਂ ਹਰ ਪਾਸੇ ਤੋਂ ਕਮਜ਼ੋਰ ਪੈ ਰਹੇ ਹਾਂ। ਇਸ ਕਰਕੇ ਸਾਨੂੰ ਇਕੱਤਰ ਹੋਣ ਦੀ ਬਹੁਤ ਵੱਡੀ ਲੋੜ ਹੈ।
ਤੁਸੀਂ ਹੁਣੇ ਕਿਹਾ ਕਿ ਲੁੱਟ ਖਸੁੱਟ ਹੋ ਰਹੀ ਹੈ, ਉਹ ਕਿਸ ਤਰ੍ਹਾਂ ਦੀ ਹੋ ਰਹੀ, ਕੋਈ ਤੁਹਾਨੂੰ ਵੀ ਹੋਏਗਾ ਅੰਦਾਜ਼ਾ ਕਿਸ ਤਰ੍ਹਾਂ ਦੀ ਲੁੱਟ ਖਸੁੱਟ?
ਬਿਲਕੁਲ, ਸਾਰਾ ਕੁਝ ਤੁਹਾਡੇ ਸਾਹਮਣੇ, ਤੁਸੀਂ ਅਖਬਾਰਾਂ ਪੜ੍ਹਦੇ ਹੋ, ਸਾਰਾ ਕੁਝ ਅਖਬਾਰਾਂ, ਸੋਸ਼ਲ ਮੀਡੀਆ ਤੇ ਆ ਰਿਹਾ।
ਯਾਨੀ ਜੀ, ਜਿਵੇਂ ਤੁਸੀਂ ਕਿਹਾ ਵੀ ਇੱਕ ਪਰਿਵਾਰ ਤੋਂ ਐਸਜੀਪੀਸੀ ਨੂੰ ਛੁਟਕਾਰਾ ਚਾਹੀਦਾ ਹੈ, ਇਸੇ ਤਰੀਕੇ ਦੇ ਉੱਤੇ ਹੀ ਹਰਪ੍ਰੀਤ ਗਿਆਨੀ ਉਹਨਾਂ ਨੇ ਵੀ ਇੱਕ ਜਿਹੜਾ ਆਪਣਾ ਸਾਂਝਾ ਚੁੱਲ੍ਹਾ ਬਣਾ ਲਿਆ ਕਿ ਇੱਕ ਕਹਿ ਲਓ ਵੀ ਉਹਨਾਂ ਨੇ ਪਾਰਟੀ ਬਣਾ ਲਈ। ਤੁਹਾਨੂੰ ਲੱਗਦਾ ਵੀ ਉਹ ਠੀਕ ਕੰਮ ਕਰ ਰਹੇ ਨੇ?
ਮੈਂ ਦੇਖੋ, ਮੈਂ ਕੱਲ ਉਹਨਾਂ ਦੀ ਪੀਸੀ ਸੁਣੀ ਸੀ, ਇਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜਵਾਬ ਦਿੱਤਾ ਕਿ ਇਹ ਪਤਾ ਕਰੋ ਕਿ ਚੁੱਲ੍ਹਾ ਬਣਾਇਆ ਕਿਹਨੇ ਹੈ, ਚੁੱਲ੍ਹਾ ਕਿਉਂ ਬਣਾਇਆ ਗਿਆ। ਤੇ ਕੱਲ ਪੀਸੀ ਚ ਉਹਨਾਂ ਨੇ ਆਪਣਾ ਇਹ ਜਿਹੜਾ ਜਵਾਬ ਹੈ ਉਹ ਦਿੱਤਾ ਸੀ।
ਨਹੀਂ, ਤੁਹਾਡੇ ਮੁਤਾਬਿਕ ਕਿਸ ਤਰੀਕੇ ਦੇ ਨਾਲ ਜਿਹੜਾ ਨਿਰਦੇਸ਼ ਸੀਗਾ ਦੋ ਦਸੰਬਰ ਤੋਂ, ਉਹਦੇ ਮੁਤਾਬਿਕ ਠੀਕ ਹੈ?
ਦੇਖੋ, ਮੈਂ ਜੋ ਉਹਨਾਂ ਨੇ ਕੱਲ ਕਿਹਾ, ਮੈਂ ਬਿਲਕੁਲ ਉਸੇ ਬਿਆਨ ਦੀ ਪੁਸ਼ਟੀ ਕਰਦਾ ਕਿ ਉਹ ਜੋ ਕਰ ਰਹੇ ਨੇ ਉਹ ਠੀਕ ਕਰ ਰਹੇ ਨੇ।
ਤੁਹਾਡਾ ਪਰਸਨਲ ਟੇਕ ਕੀ ਹੈ? ਤੁਹਾਡਾ ਪਰਸਨਲ ਟੇਕ?
ਹਾਂ ਹਾਂ
ਤੁਸੀਂ ਵਿਅਕਤੀਗਤ ਤੌਰ
ਆਪ ਵਿਅਕਤੀਗਤ ਤੌਰ ਤੇ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਉਹ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਦੇਸ਼ ਹੋਇਆ ਸੀ ਕਿ ਜਿਹੜੀ ਜਥੇਬੰਦੀ ਹੈ ਉਹਦਾ ਢਾਂਚਾ ਤਿਆਰ ਕੀਤਾ ਜਾਏ। ਢਾਂਚਾ ਤਿਆਰ ਕਰਕੇ ਤੇ ਉਹਨਾਂ ਨੇ ਸਾਰੀ ਜਿਹੜੀ ਉਹ ਕਮੇਟੀ ਸੀ, ਡੈਲੀਗੇਟ ਸੀਗੇ, ਡੈਲੀਗੇਟਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ। ਉਹ ਜਿਹੜੀ ਆਪਣੀ ਸੇਵਾ ਸੀ ਉਹ ਨਿਭਾ ਰਹੇ ਨੇ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਜਿਹੜੀ ਸਿੱਖ ਪੰਥੀ ਹੈਗੇ, ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ, ਉਹਨਾਂ ਨੂੰ ਅਪੀਲ ਇਹ ਕਰਦੇ ਹੋ ਉਹਨਾਂ ਨਾਲ ਜੁੜਨਾ ਚਾਹੀਦਾ ਸਾਨੂੰ?
ਦੇਖੋ, ਮੈਂ ਬਿਲਕੁਲ ਜੋ ਸੱਚਾਈ ਹੈ ਉਹਨੂੰ ਸਪੋਰਟ ਕਰਾਂਗਾ, ਜੋ ਪੰਥ ਵਾਸਤੇ ਕਾਰਜਸ਼ੀਲ ਹੋਏਗਾ ਉਹਨੂੰ ਸਪੋਰਟ ਕਰਾਂਗਾ।
ਅੱਛਾ, ਤੁਸੀਂ ਇੱਕ ਹੁਣ ਮੰਗ ਤਾਂ ਰੱਖ ਦਿੱਤੀ ਸਰਬੱਤ ਖਾਲਸਾ ਦੀ, ਕੀ ਤੁਹਾਨੂੰ ਉਮੀਦ ਹੈ ਕਿ ਸਰਬੱਤ ਖਾਲਸਾ 'ਚ ਸਾਰੇ ਆਉਣਗੇ, ਹੋਣਗੇ, ਇਕੱਠੇ ਹੋਣਗੇ ਕਿ ਨਹੀਂ?
ਬਿਲਕੁਲ ਬੇਨਤੀ ਕੀਤੀ ਹੈ ਆਪਾਂ। ਮੈਂ ਆਪਣੇ ਇਸ ਪ੍ਰੈਸ ਨੋਟ ਦੇ ਵਿੱਚ ਲਿਖਿਆ ਹੈ ਕਿ ਮੈਂ ਕੂਕ ਕੂਕ ਕੇ ਬੇਨਤੀ ਕਰ ਰਿਹਾ ਅੱਜ ਐਜ ਏ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਿ ਸਾਰਾ ਪੰਥ ਇਕੱਠਾ ਹੋਵੇ, ਪੰਥ ਇਕੱਠਾ ਹੋ ਕੇ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਫੈਸਲੇ ਲਏ ਜਾਣ, ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜਸ਼ੀਲ ਹੋਏ।
ਤੁਸੀਂ ਕੀ ਕੋਸ਼ਿਸ਼ ਕੀ ਕੋਸ਼ਿਸ਼ ਕਰੋਗੇ ਇਕੱਠੇ ਕਰਨ ਦੀ?
ਪਰ ਪੰਥ ਪਰ ਪਰ ਇਹ
ਕਿੱਥੇ ਤੇ ਕਦੋਂ?
ਇਕੱਠੇ ਕਰਨ ਦੀ ਕੀ ਕੋਸ਼ਿਸ਼ ਕਰੋਗੇ?
ਸਮਾਂ ਆਉਣ ਤੇ ਸਾਰਾ ਕੁਝ ਜਿਹੜਾ ਹੈ ਉਹ ਮੀਡੀਆ ਸਾਹਮਣੇ ਰੱਖਤਾ ਜਾਏਗਾ।
ਪਰ ਚਰਚਾ ਤਾਂ ਇਹ ਵੀ ਹੈ ਨਾ ਕਿ ਮੁੜ ਕੇ ਸਵਾਲ ਇਹ ਵੀ ਹੋਣਗੇ ਗਿਆਨੀ ਜੀ ਕਿ ਜਦੋਂ ਪਹਿਲਾ ਸਰਬੱਤ ਖਾਲਸਾ ਹੋਇਆ ਸੀਗਾ, ਜਿਹੜੇ ਫੈਸਲੇ ਜਾਂ ਜਥੇਦਾਰ ਉਦੋਂ ਲਾਏ ਗਏ ਸੀਗੇ, ਉਹ ਤਾਂ ਅਮਲ ਰੂਪ ਦੇ ਵਿੱਚ ਲਿਆਂਦੇ ਨਹੀਂ।
ਕੋਈ ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰ ਐਵੇਂ ਹੋਵੇ। ਜੋ ਕੁਝ ਵੀ ਹੋਏਗਾ ਜਥੇਬੰਦੀਆਂ ਨਾਲ ਸਲਾਹ ਕਰਕੇ ਸਾਰਾ ਕੁਝ ਮੀਡੀਆ ਸਾਹਮਣੇ ਰੱਖਤਾ ਜਾਏਗਾ।